ਦੋਸਤੋ, ਤੋਤੇ ਦੀ ਜੋ ਪਕੜ ਦੀ ਆਦਤ ਹੈ, ਉਹ ਉਹਨੂੰ ਪਿੰਜਰੇ 'ਚ ਪਵਾ ਦਿੰਦੀ ਹੈ। ਜੋ ਤੋਤੇ ਫੜਨ ਵਾਲੇ ਲੋਕ ਹੈ, ਉਹ ਜੰਗਲ ਦੇ ਵਿੱਚ ਜਾਂਦੇ ਹੈ ਤੇ ਇੱਕ ਰੱਸੀ ਬੰਨ੍ਹ ਦਿੰਦੇ ਆ, ਉਹਨੂੰ ਬਟਾ ਦੇ ਕੇ ਕਿੱਲੀ ਆਪਣੇ ਹੱਥ 'ਚ ਰੱਖ ਲੈਂਦੇ ਆ। ਤੋਤੇ ਆ ਕੇ ਉਹਦੇ ਤੇ ਬਹਿੰਦੇ ਆ ਤੇ ਉਹ ਕਿੱਲੀ ਖਿੱਚ ਦਿੰਦੇ ਆ, ਰੱਸੀ ਘੁੰਮ ਜਾਂਦੀ ਹੈ, ਤੋਤੇ ਉੱਡਣਾ ਹੀ ਭੁੱਲ ਜਾਂਦੇ ਆ ਤੇ ਉਹ ਰੱਸੀ ਨਾਲ ਲਟਕ ਜਾਂਦੇ ਆ ਤੇ ਉਹ ਪਕੜ ਨਹੀਂ ਛੱਡਦੇ ਆਪਣੀ, ਤੇ ਉਹ ਆਰਾਮ ਨਾਲ ਆ ਕੇ ਉਹਨਾਂ ਨੂੰ ਇੱਕ ਇੱਕ ਨੂੰ ਆਪਣੇ ਝੋਲੇ 'ਚ ਪਾ ਲੈਂਦੇ ਆ। ਇਸੇ ਤਰ੍ਹਾਂ ਜਿਹੜਾ ਬਾਂਦਰ ਹੈਗਾ ਆ, ਉਹਨੂੰ ਪਕੜਨ ਵਾਲੇ ਲੋਕ ਕੁੱਜੀਆਂ ਦੱਬ ਦਿੰਦੇ ਆ ਤੇ ਉਹਨਾਂ ਦੇ ਥੱਲੇ ਨਹੀਂ ਹੁੰਦੇ, ਐਸੀ ਜਗ੍ਹਾ ਬਣਾ ਕੇ ਤੇ ਉਹਦੇ 'ਚ ਖਿੱਲਾਂ ਸੁੱਟ ਦਿੰਦੇ ਆ। ਬਾਂਦਰ ਆਉਂਦਾ, ਵਿੱਚ ਹੱਥ ਪਾਉਂਦਾ ਤੇ ਕੁੱਜੀਆਂ ਦੇ ਵਿੱਚੋਂ ਜਿਹੜੀ ਹੈ ਉਹ ਖਿੱਲਾਂ ਕੱਢਣ ਦੀ ਕੋਸ਼ਿਸ਼ ਕਰਦਾ ਤੇ ਮੁੱਠੀ ਵੱਟ ਲੈਂਦਾ ਆ, ਤੇ ਉਹ ਬਾਹਰ ਨਹੀਂ ਮੁੱਠੀ ਕੱਢਦਾ ਤੇ ਮੁੱਠੀ ਨਹੀਂ ਛੱਡਦਾ ਉਹ, ਤੇ ਉਹਨੂੰ ਆ ਕੇ ਫੜ ਲੈਂਦੇ ਆ। ਇੱਕ ਜਿਹੜੀ ਮੱਛੀ ਹੈਗੀ ਆ, ਉਹ ਵੀ ਉਹਨੂੰ ਚੱਟਣ ਦੀ ਆਦਤ ਹੈ, ਉਹ ਹਰ ਚੀਜ਼ ਨੂੰ ਚੱਟਦੀ ਹੈ ਤੇ ਇਸ ਚੱਟਣ ਦੀ ਆਦਤ ਕਰਕੇ ਉਹ ਇੱਕ ਦਿਨ ਆਟੇ ਦੀ ਗੋਲੀ ਨੂੰ ਆ ਕੇ ਚੱਟਣ ਦੀ ਕੋਸ਼ਿਸ਼ ਕਰਦੀ ਹੈ ਤੇ ਉਹ ਆਟੇ 'ਚ ਛੁਪਿਆ ਕਾਂਟਾ ਨਹੀਂ ਪਹਿਚਾਣ ਪਾਉਂਦੀ ਤੇ ਉਹ ਕਾਂਟੇ ਦੇ ਨਾਲ ਉਹ ਫੜੀ ਜਾਂਦੀ ਹੈ। ਇੱਕ ਭੰਵਰਾ, ਭੰਵਰਾ ਕੀ ਹੈਗਾ ਆ, ਉਹਨੂੰ ਵੀ ਹਰ ਚੀਜ਼ ਨੂੰ ਸੁੰਘਣ ਦੀ ਆਦਤ ਹੈ। ਫੁੱਲਾਂ ਦੇ ਵਿੱਚ ਜਦੋਂ ਸੁੰਘਦਾ ਆ ਤੇ ਰਾਤ ਨੂੰ ਸੁੰਘਦੇ ਸੁੰਘਦੇ ਉਹਨਾਂ ਦੇ ਵਿੱਚ ਹੀ ਬੰਦ ਹੋ ਕੇ ਮਰ ਜਾਂਦਾ ਆ। ਇੱਕ ਹੋਰ ਹਾਥੀ, ਹਾਥੀ ਦੇ ਅੰਦਰ ਕਾਮ ਸੈਕਸ਼ੂਅਲ ਜਿਹੜੀ ਦੂਜੀ ਡਿਜ਼ਾਇਰ ਬਹੁਤ ਜ਼ਿਆਦਾ ਆ ਤੇ ਉਹ ਕਾਗਜ਼ ਦੀ ਬਣੀ ਹੋਈ ਹੱਥਣੀ ਲੋਕ ਰੱਖ ਦਿੰਦੇ ਟੋਆ ਪੱਟ ਕੇ ਉਹਦੇ ਉੱਪਰ ਤੇ ਆਵਾਜ਼ ਕ੍ਰੀਏਟ ਕਰਦੇ ਆ, ਤੇ ਹਾਥੀ ਜਿਹੜਾ ਆ ਕਾਮ ਚ ਪਾਗਲ, ਇਹ ਨਹੀਂ ਪਤਾ ਲੱਗਦਾ ਉਹਨੂੰ ਕਿ ਇਹ ਕਾਗਜ਼ ਦੀ ਹੈ, ਤੇ ਉਹ ਉਹ ਟੋਏ 'ਚ ਆ ਕੇ ਡਿੱਗ ਪੈਂਦਾ ਤੇ ਉਹਨੂੰ ਫੜ ਲਿਆ ਜਾਂਦਾ। ਤੇ ਦੋਸਤੋ, ਇਹ ਜਿਹੜੀ ਇੱਕ ਇੱਕ ਬਿਮਾਰੀ ਜਿਹੜੀ ਇਹਨਾਂ ਜਾਨਵਰਾਂ ਨੂੰ ਹੈ, ਉਹ ਇਹਨਾਂ ਨੂੰ ਕਿੱਥੇ ਤੋਂ ਕਿੱਥੇ ਪਹੁੰਚਾ ਦਿੰਦੀ ਹੈ, ਤੇ ਜਿਹੜਾ ਬੰਦਾ ਆ ਉਹਦੇ ਵਿੱਚ ਤਾਂ ਪਤਾ ਨਹੀਂ ਕਿੰਨੀਆਂ ਕੁ ਹੋਰ ਹੈ ਅਨਲਿਮਟਿਡ, ਤੇ ਉਹਦਾ ਵਿਚਾਰੇ ਦਾ ਕੀ ਹਾਲ ਹੋਊਗਾ। ਤੇ ਇਸ ਕਰਕੇ ਜਿਹੜੀਆਂ ਆਦਤਾਂ, ਬੈਡ HEBITS ਜਿਹੜੀਆਂ ਤੁਹਾਨੂੰ ਅਗਰ ਤੁਹਾਡੇ ਤੇ ਹੈਵੀ ਹੋ ਜਾਂਦੀਆਂ ਨਾ, ਫਿਰ ਉਹ ਤੁਹਾਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾ ਸਕਦੀਆਂ। So be careful. Thank you.